ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਮਲਾਰੀ ਛੰਤੇ ਮਹੱਲਾ ਪੰਜਵਾਂ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਪ੍ਰੀਤਮ ਪ੍ਰੇਮ ਭਗਤ ਕੇ ਦਾਤੇ, ਆਪਣੇ ਜਨ ਸੰਗ ਰਾਤੇ, ਜਨ ਸੰਗ ਰਾਤੇ ਦਿਨਸ ਰਾਤੇ। ਇਕ ਨਿਮਖ ਮਨਹੁ ਨਾ ਵਿਸਰੈ, ਗੋਪਾਲ ਗੁਣ ਨਿਧ ਸਦਾ ਸੰਗੈ, ਸਰਬ ਗੁਣ ਜਗਦੀਸਰੈ, ਮਨ ਮੋਹਿ ਲੀਨਾ ਚਰਨ ਸੰਗੇ। ਨਾਮ ਰਸ ਜਨ ਮਤੇ, ਨਾਨਕ ਪ੍ਰੀਤਮ ਕਿਰਪਾਲ ਸਦ ਹੂੰ, ਕਿਨੈ ਕੋਟ ਮਧੈ ਜਾਤੇ। ਪ੍ਰੀਤਮ ਤੇਰੀ ਗਤਿ ਅਗੰਮ ਅਪਾਰੀ, ਮਹਾ ਪਤਿਤ ਤੁਮ ਤਾਰੇ, ਪਤਿਤ ਪਾਵਨ ਭਗਤ ਵਛਲ, ਕਿਰਪਾ ਨਿਧ ਸਿੱਧ ਸੁਆਮੀਆਂ। ਸਤ ਸੰਗੈ ਭਜ ਨਿਸੰਗੈ, ਰਹੋ ਸਦਾ ਅੰਤਰ ਜਾਮੀਆਂ। ਕੋਟਿ ਜਨਮ ਪਰਮਹੰਤ ਜੋਨੀ, ਤੇ ਨਾਮ ਸਿਮਰਤ ਤਾਰੇ। ਨਾਨਕ ਦਰਸ ਪਿਆਸ ਹਰ ਜੀਉ, ਆਪ ਲੇਹੁ ਸੁਮਾਰੇ। ਹਰਿ ਚਰਨ ਕਮਲ ਮਨ ਲੀਨਾ, ਪ੍ਰਭ ਜਾਲੇ ਜਨ ਤੇਰਾ ਮੀਨਾ। ਜਲ ਮੀਨ ਪ੍ਰਭ ਜੀਉ ਏਕ ਤੂੰ ਹੀ, ਭਿਨ ਆਨ ਨਾ ਜਾਣੀਐ। ਗਹਿ ਭੁਜਾ ਲੇਵ ਦਾਨ ਨਾਮ ਦੇਵ, ਤਉ ਪ੍ਰਸਾਦਿ ਜਾਣੀਐ। ਭਜ ਸਾਧ ਸੰਗੈ ਏਕ ਰੰਗੈ, ਕਿਰਪਾਲ ਗੋਬਿੰਦ ਦੀਨਾ। ਅਨਾਥ ਨੀਚ ਅਸਰਨਾਈ ਨਾਨਕ, ਕਰ ਮੈਂ ਆਪਣਾ ਕੀਨਾ। ਆਪਸ ਕੋ ਆਪ ਮਿਲਾਇਆ, ਭਰਮ ਭੰਜਨ ਹਰਿ ਰਾਇਆ। ਅਚਰਜ ਸੁਆਮੀ ਅੰਤਰ ਜਾਮੀ, ਮਿਲੈ ਗੁਣ ਨਿਧ ਪਿਆਰਿਆ। ਸਦ ਮਹਾ ਮੰਗਲ ਸੂਖ ਉਪਜੈ, ਗੋਬਿੰਦ ਗੁਣ ਨਿਧ ਸਾ ਨਿਤ ਸਾਰਿਆ। ਮਿਲ ਸੰਗ ਸੋਹੈ ਦੇਖ ਮੋਹੈ, ਪੁਰਬ ਲਿਖਿਆ ਪਾਇਆ। ਬਿਨਵੰਤੇ ਨਾਨਕ ਸਰਣ ਤਿਨ ਕੀ, ਜਿਨੀ ਹਰ ਹਰ ਧਿਆਇਆ। ਬਿਨਵੰਤੇ ਨਾਨਕ ਸ਼ਰਨ ਤਿਨ ਕੀ, ਜਿਨੀ ਹਰਿ ਹਰ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।